ਮੇਰਾ ਨਾਮ ਰਜਨੀਸ਼ ਠਾਕੁਰ ਹੈ ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਔਰ ਮੇਰਾ ਕਲੋਨਾਈਜ਼ਿੰਗ ਦਾ ਕੰਮ ਹੈਗਾ ਪ੍ਰਾਪਰਟੀ ਦਾ ਪਖਵਾ ਰੋਡ ਤੇ ਵੀ ਹੈ ਚੰਡੀਗੜ੍ਹ ਰੋਡ ਤੇ ਵੀ ਹੈ ਤੇ ਉਹਦੇ ਵਾਸਤੇ ਸਰ ਮੈਂ ਆਲਰੇਡੀ ਕਾਫੀ ਦਿਨ ਤੋਂ ਵਰਕ ਕਰਦਾ ਰਿਹਾ ਮੇਰੇ ਕੋਲ ਕੁਝ ਬੰਦੇ ਦਲਾਲੀ ਦਾ ਕੰਮ ਕਰਦੇ ਸੀ ਜਿਸ ਚ ਵਿਪਨ ਸੂਤ ਕਾਕਾ ਤੇ ਸੁਰਿੰਦਰ ਨਈਰ ਔਰ ਇਹਨਾਂ ਦੇ ਨਾਲ ਅਦਰ ਪਰਸਨ ਹੋਰ ਵੀ ਸੀਗੇ ਜਦੋਂ ਇਹ ਸਾਰੇ ਮੇਰੇ ਕੋਲ ਬ੍ਰੋਕਰ ਦਾ ਕੰਮ ਕਰਦੇ ਮੇਰੇ ਕੋਲ ਸਾਲ ਡੇਟ ਸਾਲ ਇਹਨਾਂ ਨੇ ਕੰਮ ਕੀਤਾ ਫਿਰ ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਪਾਰਟਨਰਸ਼ਿਪ ਵੀ ਸਾਡ ਨੂੰ ਕਰ ਲੋ ਨਾਲ ਰਲਾ ਲੋ ਤੇ ਫਿਰ ਮੈਂ ਵੀ ਇਕੱਲਾ ਸੀ ਸਰ ਮੇਰੇ ਫਾਦਰ ਆਲਰੇਡੀ ਨਾ ਕੈਂਸਰ ਦੇ ਪੀਰੀਅਡ ਸੀ ਮੈਂ ਉਧਰ ਵੀ ਮੈਨੂੰ ਬੜਾ ਟਾਈਮ ਦੇਣਾ ਪੈਂਦਾ ਸੀ ਤੇ ਮੈਂ ਉਸ ਚੀਜ਼ ਨੂੰ ਦੇਖਦੇ ਆਪਣੀ ਪਰੇਸ਼ਾਨੀ ਨੂੰ ਦੇਖਦੇ ਮੈਂ ਇਹਨਾਂ ਨੂੰ ਅਟੈਚ ਕਰ ਲਿਆ ਪਾਟਨ ਬਣਾ ਲਿਆ ਅਸੀਂ ਜਿੰਨੇ ਜਿੰਨੇ ਪੈਸੇ ਪਾਣੇ ਸੀ ਮੈਂ ਆਪਣੇ ਪੈਸੇ ਦਿੱਤੇ ਸਰ ਇਹਨਾਂ ਨੇ ਘੱਟ પા ਕੇ ਕੀਤਾ ਜੋ ਵੀ ਕੀਤਾ ਮੇਰੇ ਪੈਸੇ ਦਾ 35% 30 35% ਮੇਰੇ ਕੋਲ ਘੱਟ ਰਿਸਟਰੀ ਕਰਾਈ ਔਰ ਮੈਨੂੰ ਕਾਫੀ ਜ਼ਰੂਰ ਉਦੋਂ ਬਾਅਦ ਚ ਪਤਾ ਲੱਗਿਆ ਵੀ ਇਹ ਤਾਂ ਐਦਾਂ ਕਰ ਗਏ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਇਹ ਕਿੱਦਾਂ ਕੀਤਾ ਉਹ ਕਹਿੰਦਾ ਕੋਈ ਗੱਲ ਨਹੀਂ ਜਦੋਂ ਅਸੀਂ ਸੇਲ ਆਊਟ ਕਰਾਂਗੇ ਉਹ ਤਾਂ ਡਾਬਿਟ ਗੈਡਗਾ ਕਰਕੇ ਸਾਰਾ ਕਰ ਲਾਂਗੇ ਫਿਰ ਅਸੀਂ ਕਿਹਾ ਵੀ ਜਿਹੜੀ ਜਿਹੜੀ ਤੁਸੀਂ ਰਿਸ਼ਤੀ ਕਰਾਣੀ ਹੈ ਨਾ ਉਹ ਤੁਸੀਂ ਮੇਰੇ ਤੋਂ ਬਗੈਰ ਨਹੀਂ ਕਰਾਣੀ ਜਾਂ ਮੇਰੇ ਤੱਕ ਆਪਣਾ ਤੁਸੀਂ ਉਹ ਕਰਨਾ ਹੈ ਆਪਣਾ ਰਜਮੰਦੀ ਗਵਾਈ ਤੁਸੀਂ ਇਹ ਦੇਖੋ ਸਰ ਇਹਦੇ ਤੇ ਰਜਮੰਦੀ ਗਵਾਈ ਪਈ ਆ ਉਹ ਵੀ ਜੱਲੀ ਸਾਈਨ ਕਰਕੇ ਅੱਗੇ ਰਿਸ਼ਤੀ ਕਰਾਈ ਗਈ ਹੈ ਅਬ ਮੈਂ ਤੁਹਾਨੂੰ ਦਿਖਾਣਾ ਔਰ ਸਾਈਨ ਐਕਸਪਰਟ ਤੋਂ ਵੀ ਹੋਇਆ ਹੈ ਸਰ ਸਾਰਾ ਆ ਦੇਖੋ ਚਲੋ ਆ ਮੇਰੇ ਜਾਲੀ ਸਾਈਨ ਕੀਤੇ ਹੋਏ ਨੇ ਸਰ ਇਹ ਉਹਦੇ ਸਾਈਨ ਨੇ ਜਿਹੜੀ ਰਿਸ਼ਤੀ ਕਰਾਤੀ ਉਹਨੇ ਔਰ ਤੁਸੀਂ ਇਹ ਦੇਖੋ ਸਰ ਸਾਈਨਸਪਲਦੀ ਆ ਜਿਹੜਾ ਹੈਗਾ ਚੱਕ ਕੇ ਦੇਖੋ ਲਓ ਜੀ ਸਰ ਜਿਹੜੇ ਉੱਪਰਲੇ ਸਾਈਨ ਆ ਮੇਰੇ ਨੇ ਰਨਿੰਗ ਵਾਲੇ ਰਨਿੰਗ ਵਾਲੇ ਤੇ ਥੱਲੇ ਨਾਲ ਸੈਂਟਰ ਵਾਲੇ ਦੇਖੋ ਸਰ ਜਾਲੀ ਸਾਈਨ ਕੀਤੇ ਹੋਏ ਜਿਹੜੇ ਰਿਸ਼ਤੀ ਦਾ ਸਾਈਨ ਤੁਹਾਨੂੰ ਮੈਂ ਦਿਖਾ ਰਿਹਾ ਸਰ ਤੁਸੀਂ ਦੇਖੋ ਇਹਨਾਂ ਨੇ ਕਿੰਨੇ ਕੁ ਹੁਣ ਜਿਹੜੀਆਂ ਚੀਜ਼ਾਂ ਨਹੀਂ ਮੈਨੂੰ ਹਲੇ ਪਤਾ ਲੱਗਦਾ ਸਰ ਹੋਰ ਬਹੁਤ ਨੇ ਰਸਤੇ ਮੇਰੇ ਬਾਤ ਕੇ ਐ ਨਹੀਂ ਪ੍ਰਾਪਰਟੀ ਵੇਚ ਕੇ ਨਾ ਉਹ ਗਲਤ ਯੂਜ਼ ਕਰਕੇ ਸਾਨੂੰ ਵੀ ਉਹ ਚ ਇਨਵੋਲਵਮੈਂਟ ਹੁੰਦੀ ਹੈ ਅਸੀਂ ਉਸ ਤੋਂ ਪਹਿਲੇ ਕੰਪਲੀਟ ਇੱਕ ਫਾਈਲ ਕੀਤੀ ਹੈ ਗਮਾੜਾ ਚ ਅਸੀਂ ਅਪਲੀਕੇਸ਼ਨ ਦਿੱਤੀ ਸੀ ਕਰਕੇ ਤੇ ਆ ਸਰ ਤੁਸੀਂ ਦੇਖੋ ਕਿੰਨੇ ਜਾਲੀ ਸੈਂਡ ਕਰਦੇ ਨੇ ਔਰ ਤੁਸੀਂ ਮੇਰੀ ਪ੍ਰਾਪਰਟੀਆਂ ਹੜਾਪ ਕਰਕੇ ਕਈ ਜਿਹੜੀ ਸਾਡੀ ਜੁਆਇੰਟ ਪ੍ਰਾਪਰਟੀ ਸੀ ਸਰ ਉਹ ਆਪਣੀ ਜਿਹਨੇ ਹਿੱਸੇ ਤੋਂ ਵੱਧ ਵੇਚ ਗਿਆ ਫਿਰ ਵੀ ਸਰ ਉਹਦੇ ਤੋਂ ਦੇਖੋ ਉਹ ਕਲੀਅਰ ਨਹੀਂ ਕਰਦੇ ਇੱਕ ਪਲਾਟ ਸੀ ਅਲੱਗ ਕਿਤੇ ਟੋਟਲ ਕਿੰਨੇ ਕਰੋੜ ਦੀ ਚੱਕੀ ਲੱਗੀ ਆ ਤੁਹਾਡੇ ਨਾਲ ਸਰ ਇਹਨ ਮਲਟੀ ਕਰੋੜਸ ਹੈ ਸਰ ਕਿਉਂਕਿ ਇੱਕ ਤਾਂ ਨਾ ਇਹਨਾਂ ਨੇ ਮੈਨੂੰ ਕੋਈ ਹਸਾਬ ਦਿੱਤਾ ਜਦੋਂ ਸਾਫ ਦਿੱਤਾ ਉਸ ਲਈ ਸਰਕਾਰ ਬਦਲੀ ਉਹਨਾਂ ਨੇ ਆਪਣੇ ਹੱਥਾਂ ਤਾਂ ਲਿਖਿਆ ਮੈਨੂੰ ਦੇ ਦਿੱਤਾ ਉਹ ਮੇਰੇ ਕੋਲ ਇਨ ਹੈਂਡ ਹੈ ਉਹ ਕਦੀ ਇਨਵੈਸਟੀਗੇਸ਼ਨ ਦੇ ਵਿੱਚ ਸਨ ਦੇਣਾ ਸੀ ਸਮਝਦਾ ਕਿੰਨਾ ਇਸ ਕਰਨ ਨੂੰ ਕਿੰਨੇ ਸਰ ਉਹਦੇ ਵਿੱਚ ਨਾ ਪ੍ਰੋਪਰ ਹਲੇ ਐਂਡ ਤੱਕ ਨਹੀਂ ਪਹੁੰਚਿਆ ਹਲੇ ਸਿਰ ਜਿੱਦਾਂ ਹੁਣ ਪ੍ਰੋਪਰਟੀ ਵਾਈਜ਼ ਹਸਾਬ ਦੇ ਰਹੇ ਸੀਗੇ ਕਿ ਇਹਨੇ ਲਿੱਤੀ ਦਿੱਤੀ ਸਾਰਾ ਡੈਬਟ ਗ੍ਰੈਡ ਹੋ ਕੇ ਆ ਰਿਹਾ ਸੀਗਾ ਉਹ ਸਾਡੇ ਕੋਲ ਸਾਰਿਆਂ ਪਿਆ ਹੋਇਆ ਸਰ ਉਹ ਭੱਜ ਗਏ ਉਹ ਭੱਜ ਗਏ ਜੀ ਉਹ ਕੰਪਲੇਂਟ ਕਦੋਂ ਕੀਤੀ ਸਰ ਪੁਲਿਸ ਕੰਪਲੇਂਟ ਤਾਂ ਸਰ ਮੈਂ ਸ਼ੁਰੂ ਕਰਦਾ ਕਾਫੀ ਦਿਨ ਤੋਂ ਕਰਦਾ ਆ ਰਿਹਾ ਜੀ ਇਹ ਜਦੋਂ 14 ਦੇ ਪਹਿਲਾਂ ਹੋਈ ਹੈ 14 ਦੇ ਵਿੱਚ ਇਹ ਮੇਨ ਕੰਪਲੇਟਾਂ ਨਾਲ 14 ਤੋਂ ਸ਼ੁਰੂ ਹੋਇਆ ਜੀ ਇਹਨਾਂ ਨੇ ਉਸੇ ਵੇਲੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਔਰ ਉਸੇ ਉਸੇ ਵੇਲੇ ਇਹਨਾਂ ਨੇ ਇੱਕ ਨਾ ਨਵਾਂ ਅ ਜੈਂਡਾ ਬਣਾਉਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਤੁਸੀਂ ਕਿਹਾ ਦੋ ਵਾਰੀ ਉਹ ਹਾਂ ਜੀ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ ਸਰ ਗਨ ਸ਼ਾਟ ਕੀਤਾ ਮੇਰੇ ਤੇ ਮੇਰੇ ਆਫਿਸ ਕਾਲੇਜ ਰੋਡ ਦੇ ਉੱਤੇ ਹੈਗਾ ਉੱਥੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਉਹਦੀ ਮੈਂ ਕੰਪਲੇਂਟ ਕੀਤੀ ਉਹਦੇ ਉਹਦੇ ਆ ਦੇਖੋ ਸਰ ਆਪਣਾ ਸੀਐਮ ਸਾਹਿਬ ਕੋਲੋਂ ਮਾਰਖੋ ਕਿ ਤੁਸੀਂ ਦੇਖਾ ਕਿੰਨੇ ਬੰਦਿਆਂ ਨੂੰ ਮਾਰਖਾਈ ਆ ਉਸ ਲਈ ਇਸ ਸਮਝੌਤੇ ਦਾ ਸਾਡਾ ਚੱਲਦਾ ਪਿਆ ਸੀਗਾ ਤੇ ਤੁਸੀਂ ਇਹ ਦੇਖੋ ਵੀ ਇਹ ਕਿੰਨੀ ਜਿਆਦਾ ਮਾਰਕਿੰਗ ਹੈ ਸਾਰੇ-ਸਾਰੇ ਅਫਸਰਾਂ ਦੀ ਮਾਰਕਿੰਗ ਹੈ ਇਹਨੇ ਦੇਖਿਆ ਵੀ ਹੁਣ ਸਾਡਾ ਇੱਥੇ ਹੋ ਜਾਣਾ ਤੇ ਉਹਨਾਂ ਨੇ ਉਸ ਲਈ ਕਰਕੇ ਰਿਕਵਾਤਾ ਵੀ ਅਸੀਂ ਹਸਾਬ ਦੇਣ ਨੂੰ ਤਿਆਰ ਹੈ ਉਹਦੇ ਵਿੱਚ ਕੋਈ ਬਹੁਤ ਵੱਡੇ ਕਾਲੀ ਲੀਡਰ ਔਰ ਭਾਜਪਾ ਦੇ ਕੋਈ ਲੀਡਰ ਸੀਗੇ ਜਿਹੜੇ ਕਿ ਫੈਸਲਾ ਸਾਡਾ ਕਰਾਰੇ ਸੀ ਉਹ ਵਿੱਚ ਸੀਗੇ ਇਨਵੋਲਡ ਅੱਜ ਦੀ ਡੇਟ ਤੱਕ ਵੀ ਉਹਨਾਂ ਨੂੰ ਸਾਰੀ ਇਹ ਗੱਲ ਪਤਾ ਹੈ ਤੇ ਆ ਜਿਹੜੀ ਚੀਜ਼ ਫਿਰ ਸਾਡੇ ਨਾਲ ਕਿਸੇ ਪਾਸੇ ਪਹੁੰਚਿਆ ਸਨ ਇਹਨਾਂ ਨੇ ਕੀ ਲਿਖਾਤਾ ਸਾਡੇ ਦੇਖੋ ਅਨੇ ਪਿੱਛੇ ਜਿਹੜਾ ਇਨਵੈਸਟੀਗੇਸ਼ਨ ਆਫਸਰ ਸੀ ਉਹਨੂੰ ਪਿੱਛੇ ਲਖਾਤਾ ਵੀ ਇਹ ਹੁਣ ਕਾਰਵਾਈ ਕਰਾਂਦੀ ਇਹਨਾਂ ਦਾ ਹੀ ਆਪਸ ਸਮਝੌਤਾ ਹੋ ਰਿਹਾ ਵੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ ਬੰਦ ਕਰਤੀ ਸਰ ਤੁਸੀਂ ਦੇਖੋ ਸਰ ਜਿਹੜੀ ਅੱਜ ਤੱਕ ਰਾਸ ਨਹੀਂ ਆਈ ਇਹ ਕਿਉਂਕਿ ਟਾਈਮ ਪੈਂਦਾ ਗਿਆ ਅਸੀਂ ਐਪਲੀਕੇਸ਼ਨ ਦੇੰਦਰ ਸਾਰੀਆਂ ਦਖਲ ਦਫਤਰ ਹੁੰਦੀਆਂ ਤੁਸੀਂ ਇਹ ਦੱਸੋ ਵੀ ਜਦੋਂ ਕਿਸੇ ਬੰਦੇ ਦੀ ਕੋਈ ਇਨਵੈਸਟੀਗੇਸ਼ਨ ਪੂਰੀ ਨਾ ਹੋਵੇ ਉਹਦਾ ਰਿਪੋਰਟ ਦਿੱਤਾ ਹੋਇਆ ਉਹਦੇ ਵਿੱਚ ਨਾ ਲਗਾਇਆ ਜਾਵੇ ਉਹ ਉਹਦੇ ਵਿੱਚ ਤੁਸੀਂ ਦੇਖੋ ਕਨਸਪਰੇਸੀ ਹੋ ਕੇ ਪੁਲਿਸ ਵਾਲਿਆਂ ਨੇ ਇਨਵੋਲਵ ਹੋ ਕੇ ਸਾਰਾ ਕੁਝ ਕਰਦੇ ਨੇ ਸਰ ਤੇ ਜਦੋਂ ਸਾਰਾ ਕੁਝ ਉਹ ਮੈਨੂੰ ਕਦੋਂ ਸਰ ਦੂਜੇ ਟਾਈਮ ਤੇ ਸਰ ਜ ਲੋਜੀ ਆ ਦੇਖੋ ਸਰ ਆ ਮੇਰਾ ਰੋਡ ਐਕਸੀਡੈਂਟ ਕਰਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ ਦੇਖਿਆ ਵੀ ਕਿਸੇ ਪਰਸਾ ਨਹੀਂ ਜਾਂਦਾ ਆ ਰੋਡ ਐਕਸੀਡੈਂਟ ਕਰਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੁਸੀਂ ਦੇਖੋ ਵੀ ਅੱਜ ਤੱਕ ਇਹਨੇ ਤਾਂ ਕਦੀ ਕੋਈ ਕਾਰਵਾਈ ਕਦੀ ਕੁਝ ਕੁਝ ਨਹੀਂ ਹੋਇਆ ਉਲਟਾ ਸਾਨੂੰ ਧਮਕੀਆਂ ਦਿੰਦੇ ਨੇ ਸਰ ਮੈਂ ਹਮੇਸ਼ਾ ਪ੍ਰਸ਼ਾਸਨ ਨੂੰ ਤਾਂ ਆਪਣੀ ਐਪਲੀਕੇਸ਼ਨ ਦੇ ਵਿੱਚ ਲਿਖਿਆ ਵੀ ਮੈਨੂੰ ਨਾ ਮਾਰਨ ਦੀ ਥ੍ਰੈਟ ਹੈਗੀ ਹੈ ਔਰ ਮੇਰੀ ਫੈਮਿਲੀ 'ਦੋ ਐਦਾ ਕਰਕੇ ਹੈਗੀ ਹੈ ਤੁਸੀਂ ਦੇਖੋ ਕਦੀ ਮੈਨੂੰ ਪ੍ਰਸ਼ਾਸਨ ਤੋਂ ਨਹੀਂ ਮਿਲਿਆ ਔਰ ਕਦੀ ਇਹਦੇ ਵਿੱਚ ਕਦੀ ਇਨਵੈਸਟਿਗੇਸ਼ਨ ਪੂਰੀ ਹੋ ਕੇ ਨਹੀਂ ਹੋਏ ਬੰਦ ਕਰਾ ਦਿੰਦੇ ਸਰ ਉਹ ਰਾਈਟ ਨਾ ਕਦੋਂ ਦੀ ਹੈ ਕਦੋਂ ਦੀ ਹੈ ਆਹ ਸਾਰੇ 14 ਦੀ ਪਹਿਲਾਂ ਜਿਹੜੀ ਗਨ ਸ਼ਾਟ ਵਾਲੀ ਹੈ ਇਹ ਇਹ ਵੀ ਇਹ ਵੀ ਸਾਰੇ ਇਹਦੀ ਉਸ ਵੇਲੇ ਦੀ ਹੈਗੀ ਆ ਤੇ ਉਸ ਤੋਂ ਬਾਅਦ ਦੀ ਹੈਗੀ ਇਹ ਉਸ ਤੋਂ ਬਾਅਦ ਦੀ ਹੈਗੀ ਸਰ ਇਹਨਾਂ ਨੇ ਦੇਖਿਆ ਵੀ ਕਿਸੇ ਪਾਸੇ ਨਹੀਂ ਜਾਂਦਾ ਫਿਰ ਕੀ ਕਰਦੇ ਸਰ ਆਊਟ ਆਫ ਲੁਧਿਆਣਾ ਇਹ ਬੰਦੇ ਨੂੰ ਉਹਦੀ ਫੈਮਿਲੀ ਦੇ ਮੈਂਬਰਾਂ ਨੂੰ ਉਲਟ ਪਲਟ ਲਿਖ ਕੇ ਐਪਲੀਕੇਸ਼ਨ ਦੇ ਕੇ ਫਸਾਣ ਦੀ ਕੋਸ਼ਿਸ਼ ਕਰਦੇ ਹਮੇਸ਼ਾ ਜਿਹੜਾ ਕਿ ਸਾਡੇ ਜਿੰਨੇ ਵੀ ਕੀਤੀ ਗਏ ਨੇ ਉਹਨਾਂ ਵਿੱਚ ਸਾਡੇ ਪੁਰਾਣੇ ਇਨਸੀਡੈਂਟ ਕੋਈ ਨਹੀਂ ਇੰਨਾ ਦਾ ਮੋਟਿਵ ਸਿਰਫ ਇੰਨਾ ਹੈਗਾ ਕਿ ਜਿਹੜਾ ਆਪਣਾ ਵਿਪਨ ਸ਼ੂਤ ਕਾਕਾ ਤੇ ਸੁਨਿੰਦਰ ਰਾਹੀਂ ਵਗੈਰਾ ਜਿਹੜੇ ਬੰਦੇ ਨੇ ਪਰਸਨ ਇਹ ਸਰ ਕਹਿੰਦੇ ਵੀ ਸਾਨੂੰ ਇਹ ਟੱਚ ਨਾ ਕਰ ਜਵੇ ਇਹਨੂੰ ਇਹਨੂੰ ਪਹਿਲੇ ਫਸਾ ਕੇ ਦੂਜੇ ਨਾਲ ਉਲਝਾ ਕੇ ਰੱਖਿਆ ਜਾਵੇ ਨਾ ਇਹ ਬੰਦੇ ਕੌਣ ਨੇ ਸਰ ਇਹ ਇਹਨਾਂ ਨੂੰ ਸਾਰੇ ਪਤਾ ਜੀ ਅੱਜ ਤੱਕ ਇਨਵੈਸਟੀਗੇਸ਼ਨ ਨਹੀਂ ਹੋਈ ਤਾਹੀ ਦਾ ਵਿਪਨ ਸ਼ੂਤ ਕਰ ਬੰਦੇ ਜਿਹੜੇ ਆ ਕਿੰਨੇ ਉਹ ਸਰਦਾਰ ਆ ਸਰ ਉਹ ਪਾਵਰਫੁੱਲ ਹੈ ਹਜੇ ਵੀ ਉਹਨਾਂ ਨੇ ਇਹ ਹੋਰ ਬੰਦੇ ਨਾਲ ਵੀ ਹੈ ਜੇ ਫਰਾਡ ਆ ਕੋਈ ਚੱਕੀ ਦਿੱਤੀ ਹੈ ਸਰ ਡੈਫੀਨੇਟ ਜੀ ਉਹਨਾਂ ਦੇ ਜਦੋਂ ਮੋਡਲ ਮੈਂਟੈਲਿਟੀ ਇਹ ਹੈਗੀ ਆ ਤੁਸੀਂ ਇੱਕ ਦੇਖੋ ਪੱਤਰਕਾਰ ਤੁਸੀਂ ਸਾਰੇ ਆਪਾਂ ਫੈਮਿਲੀ ਮੈਂਬਰ ਹੋ ਐਂ ਔਰ ਬਿਜ਼ਨਸਮੈਨ ਸਾਰੇ ਇੱਕ ਦੂਜੇ ਨੂੰ ਜਾਣਦੇ ਵੀ ਕਿਦਾਂ ਮੈਚ ਕਰਨ ਹੁੰਦਾ ਤੁਸੀਂ ਇੱਕ ਬੰਦੇ ਦੱਸੋ ਜਿਹੜਾ ਬੰਦਾ ਇੱਕ ਗ੍ਰਾਈਂਡ ਕਰਦਾ ਹੋਵੇ ਮਸਾਲੇ ਹਲਦੀ ਮਿਰਚ ਮਸਾਲੇ ਵਾਲੇ ਬੰਦੇ ਹੋਣ ਤੁਸੀਂ ਇਹ ਦੱਸੋ ਵੀ ਇੰਨਾ ਅਰਬਾ ਕਰੋੜਾ ਰੁਪਏ ਕਿੱਥੋਂ ਆ ਗਿਆ ਸਮਾਨੋ ਡਿੱਗ ਪਿਆ ਤੁਸੀਂ ਇਹ ਦੇਖੋ ਇੱਕ ਉੱਥੇ ਲਕਜ਼ਰੀਅਸ ਇਹਨਾਂ ਨੇ ਫਾਈਵ ਸਟਾਰਟ ਹੋਟਲ ਹੈ ਅ ਕੋਸ਼ਲ ਜੀ ਤੁਸੀਂ ਕਹਿ ਰਹੇ ਸੀ 50000 ਦੀ ਟਰਨਓਵਰ ਸੀ ਹੁਣ ਹਾਂ ਹਾਂ ਬਿਲਕੁਲ ਸਰ ਉਹ ਕੀ ਹੈ ਉਹ ਹੈਗਾ ਜੀ ਇਹਨਾਂ ਦੀ ਜਿਹੜੀ ਫੈਮਿਲੀ ਸਿਸਟਮ ਹੈਗਾ ਨਾ ਉਹ ਸਿਗਾ ਸ਼ੁਭਾਸ ਟਰੇਡਰ ਉਹਨਾਂ ਦੀ ਰਿਟਰਨ ਮੈਂ ਤੁਹਾਨੂੰ ਦਿਖਾ ਸਕਦਾ 50000 57000 ਦੀ ਰਿਟਰਨ ਭਰਦੇ ਆ ਰਹੇ ਜੀ ਹਾਂ ਜੀ ਲੋ ਸਰ ਹੁਣ ਕਿੰਨੀ ਹੋਏਗੀ ਬੰਦਾ ਸਰ ਤੁਸੀਂ ਇਹ ਦੇਖੋ ਵੀ ਜਿਹੜਾ ਬੰਦਾ ਇੰਨੀ ਰਿਟਰਨ ਭਰ ਕੇ ਹੋਰ ਕਿੰਨਾ ਕੁ ਭਰ ਲੂਗਾ ਸ਼ਵਾਰ ਸਟ੍ਰੇਟਰ ਦੇ ਨਾਂ ਤੇ 57000 ਦੀ ਰਿਟਰਨ ਭਰੀ ਜਾ ਰਹੀ ਆ ਅੱਗੇ ਜਿਹੜੇ ਈਅਰ ਵਾਈਜ਼ ਦੇਖੋ ਸਾਰੇ ਲਿਖਿਆ ਹੋਇਆ ਇਹ 2007 ਦੀ ਹੈ ਬਸ ਜੀ ਸਰ ਕਦੋਂ ਤੱਕ 50 50 ਪਰਤੇ ਰਹੀ ਲੋ ਸਰ ਇਹਦਾ ਇਹ ਇਹ 19 ਤੱਕ ਨਾ ਇਹਦਾ ਮੇਨ ਆਇਆ ਸਰ 2 ਲੱਖ 67 76000 ਤੱਕ ਆਇਆ ਜੀ ਇਹਨਾਂ ਦਾ 19 ਤੱਕ 19 ਤੱਕ 2007 ਤੋਂ ਲੈ ਕੇ 19 ਤੱਕ ਦਾ ਜਿਹੜਾ 57000 ਤੋਂ ਸਟਾਰਟ ਹੋਇਆ ਇਹ ਨਾਰਮਲ ਗਰੋਥ ਆ ਸਰ ਇਹ ਬਿਜ਼ਨਸ ਦੇ ਵਿੱਚ ਹੁੰਦੀ ਐਦਾਂ ਗਰੋਥ ਹੁੰਦੀ ਐ 19 ਤੋਂ ਬਾਅਦ ਜਿਹੜਾ ਛੱਪੜ ਫੜ ਕੇ ਕੰਮ ਹੁੰਦਾ ਸਰ ਉਹਦੇ ਵਿੱਚ ਹਿਊਜ ਪ੍ਰੋਪਰਟੀਆਂ ਹਿਊਜ ਪ੍ਰੋਪਰਟیز ਹਿਊਜ ਮੈਰਿਜ ਕਰਨਾ ਤੁਸੀਂ ਬੈਂਗਲੁਰ ਲੈ ਲੈਣਾ ਜਾਂ ਤੁਸੀਂ ਆਪਣਾ 5 ਸਟਾਰ ਹੋਟਲ ਬਣਾਉਣਾ ਉੱਥੇ ਇਦਾਂ ਦੀ ਜਗ੍ਹਾ ਤੇ ਜਿੱਥੇ ਐਕਸਟਾ ਆਰਡਨਰੀ ਪੈਸੇ ਲੱਗਦੇ ਨੇ ਕੀ ਸਰ ਪੋਸੀਬਲ ਹੈ ਤੁਸੀਂ ਆਪ ਦੇਖ ਲਓ ਇਹ ਤਾਂ ਹੀ ਇਨਵੈਸਟੀਗੇਸ਼ਨ ਨਹੀਂ ਹੁੰਦੰਦੇ ਉਹ ਚ ਅਰੋੜਾ ਪਾਉਂਦੇ ਨੇ ਔਰ ਸਾਨੂੰ ਮੈਨੂੰ ਹਮੇਸ਼ਾ ਕਿਤੇ ਨਾ ਕਿਤੇ ਫਸਾ ਕੇ ਰੱਖਦੇ ਮੇਰੀ ਫੈਮਿਲੀ ਨੂੰ ਫਸਾ ਕੇ ਰੱਖਦੇ ਨੇ ਸਰ ਜਦੋਂ ਜਿਹੜੇ ਤੁਹਾਡੇ ਜਲਦੀ ਸਾਈਨ ਕਰਕੇ ਕਿਹੜੀ ਕਿਹੜੀ ਪ੍ਰਾਪਰਟੀ ਵੇਚੀ ਕਿੱਥੇ ਵੇਚੀ ਸਰ ਮੇਰੀ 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 ਜਿਹੜੀ ਪ੍ਰਾਪਰਟੀ ਸਰ ਇੱਕ ਤਾਂ ਤੁਹਾਨੂੰ ਹਸਾਈਨ ਦਿੱਤੇ ਔਰ ਐਕਸਪਰਟ ਵੀ ਸਾਡਾ ਰਿਪੋਰਟ ਦਿਖਾਈਏ ਤੁਹਾਨੂੰ ਮੈਂ ਇਹ ਇਹਦੇ ਵਿੱਚ ਕਿੰਨੇ ਕੁ ਪਲਾਟ ਵਿੱਚ ਸਰ ਇਹਦੇ ਨਾਲ ਕਿੰਨੇ ਕਿ ਵਿੱਚ ਮੈਨੂੰ ਖੁਦ ਹੀ ਨਹੀਂ ਪਤਾ 21 ਮੇਰੇ ਹੱਥ ਲੱਗੀ ਹੈ ਸਰ ਅੱਛਾ ਇਹ ਵੀ ਬੜੀ ਮੁਸ਼ਕਲ ਨਾਲ ਲੱਭ ਕੇ ਸਰ ਮੈਂ ਲੈਂਦੀ ਉਹ ਵੀ ਕਿਸੇ ਮਾਲਕ ਤੋਂ ਜਿਹਦੇ ਅਸੀਂ ਉਹ ਕੋਈ ਵਾਕਫ ਸੀ ਉਹ ਤੋਂ ਕੋਲ ਲਿੱਤੀ ਮੈਂ ਕਿੰਨੇ ਦਾ ਪਲਾਟ ਆਇਆ ਇਹ ਸਰ ਆਪਣ 2000 ਨੇੜੇ ਬਾਊਟ ਕਿੰਨੀ ਪ੍ਰਾਪਰਟੀਆਂ ਵਿੱਚ ਆ ਤੁਹਾਡੀਆਂ ਸਰ ਬਹੁਤ ਵਿੱਚੀਆਂ ਉਹ ਉਹਦੇ ਵਿੱਚ ਇੱਕ ਆਹ ਜਿਹੜੀ ਪ੍ਰਾਪਰਟੀ ਮੇਰੇ ਕੋਲ ਤਿੰਨ ਹੱਥਾਂਈਆਂ ਨੇ ਲੇਕਿਨ ਉਹਦੇ ਅੱਠ 10 15 ਪ੍ਰਾਪਰਟੀਆਂ ਹੋਰ ਹੋ ਸਕਦੀਆਂ ਨੇ ਤੁਹਾਡੇ ਕੋਲ ਕਿੰਨੀ ਪ੍ਰਾਪਰਟੀਆਂ ਨੇ ਮੇਰੇ ਕੋਲ ਸਰ ਬਹੁਤ ਅਨਲਿਮਿਟਿਡ ਆਗੇ ਤੁਹਾਡੇ ਕਿੰਨੇ ਟਾਊਨਰ ਵੀ ਸਰ ਮੈਂ ਬਹੁਤ ਹਿਊਜ ਅਮਾਉਂਟ ਪੇ ਆਊਟ ਕਰਦਾ ਟੈਕਸ ਵੀ ਅ ਮਲਟੀ ਲੱਖ ਕਰੋੜ ਕਹਿ ਸਕਦੇ ਮੈਂ ਐਸਪ੍ਰੇਟ ਜਦੋਂ ਇਹਨਾਂ ਨੇ ਮੇਰੇ ਨਾਲ ਸਾਰਾ ਕੁਝ ਚੀਟ ਕੀਤਾ ਉਸ ਦਿਨ ਮੇਰੀ ਕੋਈ ਰਿਟਰਨਿੰਗ ਗਈ ਇਹ ਸਾਰਾ ਕੁਝ ਤੁਸੀਂ ਦੇਖੋ ਜਦੋਂ ਮੈਨੂੰ ਚੀਟ ਕਰਕੇ ਜ਼ੀਰੋ ਕਰਤਾ ਸਰ ਸੰਪਰਕ ਜੀ ਨਹੀਂ ਆਏ ਸਰ ਸੰਪਰਕ ਜੀ ਬ੍ਰੋਕਰ ਸੀ ਸਰ ਦਲਾਲ ਸੀ ਪ੍ਰਾਪਰਟੀ ਦਾ ਦਲਾਲੀ ਕਰਦੇ ਸੀ ਦਲਾਲੀ ਦਾ ਕੰਮ ਕਰਦੇ ਕਰਦੇ ਆ ਗਏ ਸਰ ਮੇਰੇ ਤਾਂ ਕੋਈ ਐਡਾ ਵਾਕਮ ਨਹੀਂ ਸੀਗਾ ਦਲਾਲੀ ਕਰਦੇ ਕਰਦੇ ਸੱਤ ਬੰਦੇ ਤੋਂ ਟੇਸਰ ਬਣ ਗਏ ਨਹੀਂ ਸਰ ਪਹਿਲਾਂ ਦੋ ਦੋ ਤਿੰਨ ਆਏ ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਨਾਲ ਅੱਗੇ ਪਰਸਨ ਸੀਗੇ ਔਰ ਸਾਰੇ ਇੱਕੋ ਜਗ੍ਹਾ ਤੇ ਇਕੱਠੇ ਆਪਸ ਰਿਸ਼ਤੇਦਾਰੀਆਂ ਨੇ ਆਪਾਂ ਜੀ ਫਰੈਂਡ ਸਰਕਲ ਦਾ ਪੁਰਾਣਾ ਇਹਨਾਂ ਦਾ ਕੇਸ ਆ ਲਾ ਜਾਂਦਾ ਕਿ ਪੁਲਿਸ ਜਦੋਂ ਪੈਸੇ ਦਾ ਲੈਣ ਦੇਣ ਹੋਵੇ ਜਿਆਦਾ ਹੁੰਦਾ ਝਗੜਾ ਪੁਲਿਸ ਦਖਲ ਨਹੀਂ ਕਰਦੀ ਸਰ ਤੁਸੀਂ ਕੀ ਭੂਮਿਕਾ ਚ ਤੁਸੀਂ ਸਰ ਇੱਕ ਗੱਲ ਹੋਰ ਦੇਖੋ ਮੰਨ ਲਓ ਤੁਸੀਂ ਕਹਿੰਦੇ ਇਹਦੇ ਚ ਭੂਮਿਕਾ ਨਹੀਂ ਆਂਦੀ ਜਿਹੜੀ ਮਾਰਨ ਦੀ ਕੋਸ਼ਿਸ਼ ਹੈ ਸਰ ਪਲਾਟ ਖੜਾਪਣਾ ਜਿਹੜੇ 420 ਕਰਦੇ ਆ ਰਹੇ ਨੇ ਔਰ ਤੁਸੀਂ ਮੈਨੂੰ ਮਾਰਨ ਦੀ ਕੋਸ਼ਿਸ਼ ਸਰ ਦੋ ਵਾਰੀ ਹੋ ਚੁੱਕੀ ਹੈ ਇਹ ਤੁਹਾਨੂੰ ਵੀ ਟਾਰਗੇਟ ਕਰਕੇ ਤੁਹਾਡੇ ਪਿੱਛੇ ਸਰ ਹੋਰ ਵੀ ਇਹਨਾਂ ਨੇ ਲੋਕ ਸਰ ਉਹਦਾ ਰੀਜਨ ਦੱਸਦਾ ਮੇਨ ਸਰ ਕੀ ਹੈ ਜਿਹੜੀ ਹਿਊਜ ਅਮਾਉਂਟ ਐਕਸਟਰਾਔਡਰਰੀ ਪੇਮੈਂਟ ਹੈ ਸਰ ਉਹ ਬੰਦਾ ਵਾਪਸ ਨਹੀਂ ਦੇਣਾ ਸਾਡੇ ਕੋਲ ਹਸਾਬ ਪਿਆ ਕੋਈ ਗਵਰਨਮੈਂਟ ਅਧਿਾਰਾ ਕੋਈ ਸਾਡੇ ਕੋਲ ਪੁੱਛੂਗਾ ਸਾਰਾ ਕੁਝ ਦੇ ਦੂੰਗਾ ਨਾਲੇ ਗੱਲ ਤੁਸੀਂ ਸਪੋਕ ਬੀ ਕਰਦੇ ਵੀ 30 ਇੰਨੀ ਵੈਲਥ ਦੇ ਕਿ ਉਹਨਾਂ ਨੇ ਤੁਹਾਨੂੰ ਟਾਰਗੇਟ ਕੀਤਾ ਜਾਂ ਉਹਨਾਂ ਦਾ profession ਹੀ ਹੈ ਉਹੀ ਹੋਰ ਬੰਦੇ ਜਿਹਨਾਂ ਨੇ ਟੱਕਿਆ ਹੁਣ ਆਜੋ profession ਤੇ ਉਹਨਾਂ ਦਾ profession ਕੀ ਹੈ ਸਰ ਉਹਨਾਂ ਦੇ ਚਾਰ ਮੁਕਦਮੇ ਅਲੱਗ-ਅਲੱਗ ਤਰ੍ਹਾਂ ਦੇ ਗਨ ਸ਼ਾਟ ਕੀਤੇ ਉਹਨਾਂ ਨੇ ਮੇਰੇ ਤੋਂ ਇਲਾਵਾ ਮੇਰੇ ਤਾਂ ਪਚਾਦੇ ਨਾ ਦਰਜ ਹੋਇਆ ਤਿੰਨ ਗਨ ਸ਼ਾਟ ਦੋ ਗਨ ਸ਼ਾਟ ਉਹਨਾਂ ਦੇ ਲੱਗ ਹੋਏ ਨੇ ਔਰ ਸਾਰੇ ਰਲ ਕੇ ਇਕੱਠੇ ਕਰਦੇ ਨੇ ਫਿਰ ਬਾਅਦ ਵਿੱਚ ਸਮਝੌਤਾ ਕਰ ਲੈਂਦੇ ਨੇ ਇੱਕ ਵਾਰੀ ਆ ਆਪਣਾ ਕੋਈ ਇਹਨਾਂ ਦੇ ਘਰ ਤੋਂ ਲੈ ਕੇ ਆ ਮੇਨ ਯੂਨੀਵਰਸਿਟੀ ਤੱਕ ਬੰਦਿਆਂ ਨੂੰ ਗੋਲੀਆਂ ਚਲਾਉਂਦੇ ਗਏ ਸਾਰੇ ਰੋਡ ਤੇ ਅਖਬਾਰ ਚ ਪਰਚਾ ਵੀ ਦਰਜ ਹੋਇਆ ਬਾਅਦ ਚ ਕੰਪਰੋਮਾਈਜ਼ ਕਰਕੇ ਕਰ ਲਿਆ ਇਹ ਉਹ ਗੈਂਗਸਟਰ ਨੇ ਆ ਬੰਦੇ ਸਰ ਇਹ ਤੁਸੀਂ ਤੁਸੀਂ ਇਸ ਗੱਲ ਨੂੰ ਸਮਝੇ ਇਹ ਬਿਲਕੁਲ ਮਾਫੀਆ ਸਰ ਇਹ ਇਹ ਸੰਯੁਕਤ ਰੂਪ ਦੇ ਵਿੱਚ ਸਾਰੇ ਕੰਮ ਕਰਦੇ ਨੇ ਹੁਣ ਜਿਹੜੇ ਕਿਸੇ ਨੂੰ ਉਲਝਾਣਾ ਉਹਨੂੰ ਕਿਸੇ ਨੂੰ ਕਹਿ ਕੇ ਉਹਨੂੰ ਉਧਰ ਦੀ ਐਪਲੀਕੇਸ਼ਨ ਤੱਕ ਕਿਸੇ ਹੋਰ ਸਟੇਟ 'ਚ ਦਵਾ ਦਿੰਦੇ ਨੇ ਐਦਾਂ ਨਹੀਂ ਪੰਗੇ ਲੈਂਦੇ ਸਰ ਫੈਮਿਲੀ ਨੂੰ ਵਿੱਚ ਲੇਡੀਜ਼ ਨੂੰ ਟਾਰਗੇਟ ਕਰਦੇ ਨੇ ਏ ਮਤਲਬ ਬਿਲਕੁਲ ਟੀਮ ਵਰਕ ਦਾ ਕੰਮ ਹੈ ਇੱਕ ਗਰੁੱਪ ਹੈ ਇੱਕ ਮਤਲਬ ਤੁਸੀਂ ਮਾਫੀਆ ਕਹਿ ਸਕਦੇ ਹੋ 2007 ਇਹ ਜਿਹੜੇ ਮਾਫੀਆ ਸਰ ਇਹ ਸਾਰੇ ਲੈਂਡ ਮਾਫੀਆ ਤੇ 2007 ਤੋਂ ਬਾਅਦ ਤਿੰਨ ਸਰਕਾਰਾਂ ਨਹੀਂ ਆ ਕਾਲੀ ਦਲ ਦੀ ਕਾਂਗਰਸ ਦੀ ਤੇ ਹੁਣ ਆਵਾਜ਼ੀ ਪਾਰਟੀ ਜਾਦੇ ਮਾਫੀਆ ਕਿਹੜੀ ਸਰਕਾਰ ਚ ਫਲਿਆ ਫੁੱਲ ਸਰ ਇਹ ਸਟਾਰਟਿੰਗ ਤੋਂ ਇਹ ਪਹਿਲਾਂ ਹੀ ਤੋਂ ਹੀ ਮਾਫੀਆ ਸੀ ਕਿਉਂਕਿ ਇਹਨਾਂ ਜਿਹੜੀ ਬੈਕਗ੍ਰਾਉਂਡ ਹੈ ਗਨ ਸ਼ਾਟ ਕਰਨਾ ਇਹ ਇਹਨਾਂ ਵਾਸਤੇ ਆਮ ਚੀਜ਼ ਹੈ ਤੁਸੀਂ ਇਹਨਾਂ ਦੀ ਫੀਲਡ ਗੰਜ ਏਰੀਆ ਉੱਥੇ ਜਾ ਕੇ ਪਤਾ ਕਰ ਲੋ ਇਹਨਾਂ ਦਾ ਕੀ ਸਟੇਟਸ ਹੈ ਇਨਾਂ ਦਾ ਰੈਪਿਊਟੇਸ਼ਨ ਪੁਰਾਣਾ ਕੀ ਸੀਗਾ ਤੁਸੀਂ ਆਪ ਪਤਾ ਕਰ ਲਓ ਸਾਰੇ ਭਰਾ ਕੋਈ ਜਿੰਨੂੰ ਮਰਜ਼ੀ ਸਿਰਫ ਘੰਟੀ ਮਾਰੂਗਾ ਇਹਨੂੰ ਜਦੋਂ ਪਤਾ ਲੱਜਣਾ ਔਰ ਤੁਸੀਂ ਇਹਨਾਂ ਦੇ ਰਿਟਰਨਾਂ ਦੇਖ ਲਓ ਸਾਰਿਆਂ ਪਤਾ ਲੱਜੂਗਾ ਜਿਹੜੇ ਟਾਈਮ 'ਚ ਇਹਨਾਂ ਨੇ ਮੈਨੂੰ ਲੁੱਟ ਕੇ ਸਾਰਾ ਕੁਝ ਕਰਤਾ ਤੁਸੀਂ ਦੇਖੋ ਉਹ ਉਹ ਟਾਈਮ ਦੇ ਉੱਤੇ ਮੇਰੀ ਕੋਈ ਰਿਟਰਨ ਨਹੀਂ ਜਾਂਦੀﾞﾞਈਏ ਨਹੀਂ ਸਰ ਸਾਰੀ ਇਹਨਾਂ ਦੀਆਂ ਜਾਰੀਆਂ ਕਿਉਂਕਿ ਲੁੱਟ ਕੇ ਮਾਲ ਤਾਂ ਸਾਰਾ ਇਹ ਲੈ ਗਏ ਸਕੈਟਰ ਕਿੱਥੇ-ਕਿੱਥੇ ਕੀਤੀਆਂ ਤੁਸੀਂ ਇਹਨਾਂ ਦੀ ਸਕੈਟਰ ਸਰ ਮੈਂ ਹਮੇਸ਼ਾ ਡੀਜੀਪੀ ਸਾਹਿਬ ਲੁਧਿਆਣਾ ਪਹਿਲਾਂ ਪਹਿਲਾਂ ਲੋਕਲ ਚਲਦੇ ਸੀ ਸਰ ਸੀਪੀ ਸਾਹਿਬ ਕਰਦੇ ਸੀਗੇ ਸੀਪੀ ਸਾਹਿਬ ਅੱ ਉਸ ਤੋਂ ਬਾਅਦ ਫਿਰ ਸਾਰਾ ਡਿਜੀਬੀ ਸਾਹਿਬ ਦੇ ਫਿਰ ਉਧਰੋਂ ਹੀ ਚੱਲਦੀਆਂ ਰਹੀਆਂ ਅੱਜ ਵੀ ਤੁਸੀਂ ਡਿਜੀਬੀ ਸਾਹਿਬ ਦੇ ਆਫਿਸ ਜਾ ਕੇ ਸਿਰਫ ਰਜਿਸਟ੍ਰੇਸ਼ਨਰ ਵਿੱਚ ਕੰਪਿਊਟਰ ਚ ਪਾਓ ਦੇਖੋ ਕਿੰਨੇ ਕੰਪਲੀਟਾ ਨਿਕਲਦੀਆਂ ਕਿੰਨੇ ਯੂਆਈਡੀ ਨੰਬਰ ਨਿਕਲ ਗਏ ਇਨਸਾਫ ਇਹ ਤਾਂ ਗੱਲ ਹੈ ਸਰ ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਹੈ ਜੇ ਇਨਸਾਫ ਨਾ ਮਿਲੇ ਆਪਣੇ ਕੋਲ ਕੋਰਟ ਦਾ ਰਾਮ ਦਾ ਕੋਰਟ ਚ ਵੀ ਕੇਸ ਸਰ ਮੈਂ ਇਹੀ ਤਾਂ ਗੱਲ ਹੈ ਸਰ ਮੈਂ ਹਲੇ ਕੋਰਟ ਤਾਂ ਨਹੀਂ ਜਾਵਿਆ ਮੈਨੂੰ ਹਲੇ ਥੱਲੋਂ ਹੀ ਨਹੀਂ ਕੁਛ ਹੋਇਆ ਹੀ ਨਹੀਂ ਸਰ ਦਾਖਲ ਦਫਤਰ ਕਰਨ ਦਾ ਕੋਈ ਹੱਲ ਥੋੜੀ ਹੁੰਦਾ ਸਰ ਜਦੋਂ ਤੁਸੀਂ ਉਹ ਰਿਪੋਰਟ ਤਾਂ ਬਣਾਓ ਨਾ ਕਮ ਸੇ ਕਮ ਚਾਹੇ ਕੁਝ ਵੀ ਹੈ ਇਹ ਚਾਹੇ ਆਮ ਆਦਮੀ ਪਾਰਟੀ ਕਿਸੇ ਸਥਾਨਕ ਐਮਐਲਏ ਨੂੰ ਜਾਂ ਮੰਤਰੀ ਨੂੰ ਮਿਲਿਓ ਤੁਸੀਂ ਨਹੀਂ ਸਰ ਮੈਂ ਲੋਕਲ ਨਾਲ ਕੋਈ politcal ਸੋਰਸ ਨਹੀਂ ਯੂਜ਼ ਕਰਦਾ ਮੇਰਾ ਦਨ ਹੈ ਵੀ ਨਹੀਂ ਇਹ ਬੰਦਾ ਖੁਦ politcal ਇਨਵੋਲਵ ਹੈ ਇਹ ਆਪਣਾ ਸਾਰਾ ਕੁਝ ਮੈਨੇਜ ਕਰ ਲੈਂਦਾ ਇੱਕ ਕੋਈ ਕਿਸੇ ਸੈਸੀ ਪਾਰਟੀ ਬੰਦੇ ਟਿਕਟ ਉਹ ਵਗੈਰਾ ਮਿਲ ਰਹੀ ਹੈ ਕਿਹੜੇ ਬੰਦੇ ਨੂੰ ਮਿਲ ਰਹੀ ਹੈ ਇਹ ਸਰ ਵਿਪਨ ਸ਼ੁਦ ਕੱਕੇ ਨੂੰ ਇਹ ਤਾਂ ਸਰ ਇੰਨਾ ਵੱਡਾ ਹੈਗਾ ਸਰ ਦੇਖੋ ਤੁਸੀਂ ਇਹ ਬੰਦਾ ਸਿਰ ਤੇ ਚੜ ਕੇ ਬਹਿ ਜਾਏਗਾ ਦੁਆਰਾ ਕੱਲ ਨੂੰ ਫਿਰ ਕਿਹੜੀ ਪਾਰਟੀ ਦੇਰੀ ਟਿਕਟ ਆ ਸਰ ਹੈਗੀ ਹੁਣ ਜਿਹੜੇ ਜਿਹੜੇ ਹੈਗਾ ਉਹ ਉਹਦੀ ਉਹਦੇ ਚ ਮਿਲ ਰਹੀ ਆ ਅਕਾਲੀ ਦਲ ਜੀ ਮੈਂ ਤਾਂ ਸਰ ਉਹਨਾਂ ਨੂੰ ਵੀ ਮੰਗ ਕਰੂੰਗਾ ਵੀ ਕੰਮ ਸਿਕਾ ਜੀ ਬੈਕਗਰਾਉਂਡ ਦੇਖੋ ਵੀ ਇਹ ਬੰਦਾ ਐਨੇ ਕ੍ਰਾਈਮ ਕਰਦਾ ਆ ਰਿਹਾ ਸ਼ੁਰੂ ਤੋਂ ਫਰਾਡ ਕਰਦਾ ਆ ਰਿਹਾ ਹਾਂਜੀ ਉਹਦਾ ਵੀ ਅਕਾਲੀ ਦਲ ਦਾ ਹਾਂਜੀ ਸਰ ਕੀ ਹੈ ਇਹਦਾ ਰਿਜੈਕਟ ਨਹੀਂ ਬੰਦਾ ਕਿਉਂਕਿ ਇਹ ਚੀਜ਼ਾਂ ਦਾ ਜ਼ਿਆਦਾ ਲੀਡਰ ਹੈਗਾ ਤੇ ਉਹਦੇ ਨਾਲ ਹੀ ਸਰ ਸਾਰਾ ਮੈਨੇਜ ਕਰਦਾ ਉਹਦੇ ਨਾਲ ਪ੍ਰਭਾਵ ਪਾ ਲੰਦਾ ਉਹਦੇ ਨਾਲ ਹੀ ਸਾਰਾ ਮੈਨੇਜ ਕਰ ਲੈਂਦੇ ਸਰ ਤੇ ਪੁਲਿਸ ਨੂੰ ਵੀ ਆਮ ਸਾਰੇ ਹੁਣ ਲੋਕਾਂ ਨੂੰ ਕਹਿੰਦਾ ਮੈਂ ਦੇਖ ਲੂੰਗਾ ਕਈ ਵਾਰ ਤਾਂ ਇਹ ਕਹਿੰਦਾ ਮੈਂ ਜੇਬੇ ਚ ਪਾਈ ਫੜਦਾ ਕਹਿੰਦਾ ਮੈਂ ਕੀ ਸਮਝਦਾ ਕਿਸੇ ਵੱਡੇ ਲੀਡਰ ਦਾ ਹੱਥ ਹੈਗਾ ਇਹਦੇ ਪਿੱਛੇ ਕੋਈ ਹਾਂ ਸਰ ਬਿਲਕੁਲ ਹੈਗਾ ਜਿੱਥੇ ਹੋਣੀ ਸਰ ਸਿਆਸੀ ਸਾਰੇ ਨੇ ਆਪ ਖੁਦ ਸਿਆਸੀ ਇਹਨਾਂ ਦੇ ਵੱਡੇ ਲੀਡਰ ਵੀ ਨਾਲ ਪਿੱਛੋਂ ਬੈਕਗ੍ਰਾਉਂਡ ਤੱਕ ਆ ਲੈਂਦੇ ਨੇ ਆਪਣੇ ਬੰਦੇ ਨੂੰ ਸਪੋਰਟ ਤਾਂ ਕਰਨਗੇ ਸਰ ਮੈਂ ਤਾਂ ਸਰ ਪ੍ਰਸ਼ਾਸਨ ਨੂੰ ਹਮੇਸ਼ਾ ਮੰਗ ਕਰਦਾ ਆ ਉਹ ਨਾਮ ਨੂੰ ਕਦੀ ਅਜਾ ਸਿਕਿਉਰਟੀ ਮਿਲੀ ਹੈ ਨਾ ਮੇਰੀ ਰਿਲੇਬਿਲਟੀ ਦੇਖੀ ਗਈ ਹੈ ਮੈਂ ਦੇਖੋ ਜਨਰਲ ਬੰਦਾ ਹੈਗਾ ਮੈਂ ਇਹਨਾਂ ਟੈਕਸ ਪੇਈ ਕਰਦਾ ਸਾਰਾ ਕੁਝ ਕਰਦਾ ਸਰ ਤਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਅਪੀਲ ਇੱਕ ਅਪੀਲ ਕਰ ਦੋ ਸਰ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇੱਕ ਅਪੀਲ ਹੈ ਕਿ ਅੱਜ ਤੱਕ ਕੋਈ ਵੀ ਚਾਹੇ ਗੜੀਆਂ ਸਰਕਾਰਾਂ ਵੀ ਆ ਗਈਆਂ ਕਿਸੇ ਦੇ ਵੀ ਟਾਈਮ ਦੇ ਉੱਤੇ ਇਹ ਚੀਜ਼ ਕਵਰ ਆਪਣੀ ਹੋਈ ਮੈਂ ਹੁਣ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਮੈਨੂੰ ਇਹ ਜਸਟਿਸ ਮਿਲਣਾ ਚਾਹੀਦਾ ਇਹ ਬੰਦਾ ਸਾਡੇ ਸਾਰੇ ਲੁੱਟਮਾਰ ਕਰਕੇ ਆਪ ਕਰਕੇ ਔਰ ਸਾਨੂੰ ਮਤਲਬ ਜ਼ੀਰੋ ਕਰਕੇ ਛੱਡ ਗਿਆ ਔਰ ਤੁਸੀਂ ਉਹਦੇ ਚ ਰਟਰਨਾਂ ਦੇ ਵਿੱਚ ਵੀ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਇਹ ਵਾਕਈ ਬੰਦੇ ਦੇ ਰਟਰਨ ਨਹੀਂ ਜਾਂਦੀ ਜਿਹੜਾ ਬੰਦਾ ਇੰਨੀ ਵੱਡੀ ਰਿਟਰਨ ਭਰਦਾ ਹੋਵੇ ਔਰ ਦੋਨਾਂ ਦੇ ਬੰਦਾ 10 15 ਪੈਸੇ ਦਾ ਮਤਲਬ ਸ਼ੇਅਰ ਹੋਲਡਰ ਹੋਵੇ ਔਰ 100% ਕਿੱਦਾਂ ਬਣ ਸਕਦਾ ਸਰ ਤੇ ਇੱਕ ਇਹ ਦੱਸੋ ਜੇਕਰ ਸਰਕਾਰਾਂ ਨਹੀਂ ਸਾਬ ਦਿੰਦੀ ਪੁਲਿਸ ਨਹੀਂ ਦਿੰਦੀ ਫਿਰ ਕੋਰਟ ਦਾ ਰੱਖ ਕਰੋਗੇ 100% ਸਰ ਕਿਉਂ ਨਹੀਂ ਸਰ ਮੈਂ ਲੱਕਰੂਗਾ ਦੋ ਬਰੀ ਅਟੈਂਪਟ ਹੋ ਚੁੱਕੀ ਹੈ ਸਰ ਜੇ ਖੁਦਾ ਨਾਲ ਖਾਤਾ ਨਿੱਕੀ ਹੋਏ ਇਹ ਸਾਰੇ ਬੰਦੇ ਲੋਗ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਮੈਂ ਐਪਲੀਕੇਸ਼ਨ ਦਿੱਤੀ ਹੈ ਇਹ ਸਾਰੇ ਬੰਦੇ ਜ਼ਿੰਮੇਵਾਰ ਹੋਣਗੇ ਤੁਸੀਂ ਦੇਖਣਾ ਤੇ ਮੇਰੀ ਫੈਮਿਲੀ ਨੂੰ ਦੇਖੋ ਛੱਡ ਦੇ ਨਹੀਂ ਸਰ ਬਾਹਰ ਐਪਲੀਕੇਸ਼ਨ ਬਾਇਹਤ ਐਪਲੀਕੇਸ਼ਨ ਦੇ ਕੇ ਜਦ ਕਿ ਉਹ ਨਾਂ ਤੱਕ ਨਹੀਂ ਮੇਰਾ ਪਤਾ ਮੇਰਾ ਨਾਂ origignal ਜਿਹੜਾ ਹੈ ਉਹਦੇ ਨਾਂ ਤੇ ਐਪਲੀਕੇਸ਼ਨ ਨਹੀਂ ਹੈ ਫੋਨ ਨੰਬਰ ਮੇਰਾ ਦੇ ਕੇ ਮੇਰੇ ਨਾਮ ਦੇ ਕੇ ਮੇਰੀ ਫੈਮਿਲੀ ਦੇ ਕੇ ਸਾਨੂੰ ਇੰਨਾ ਪ੍ਰੇਸ਼ਾਨ ਕੀਤਾ ਜਾ